ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਪੇਸ਼ਕਸ਼ ਸੱਸੀ ਪੁੰਨੂ ਦਾ ਗੀਤ ਗਾਉਣ ਦੀ ਕੋਸ਼ਿਸ਼ ਕੀਤੀ ਹੈ। ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਇਹ ਗੀਤ ਪਸੰਦ ਆਊਗਾ। ਲੋ ਜੀ, ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ।
ਉੱਠ ਨੀ ਮਾਏ ਸੁੱਤੀਏ, ਉੱਠ ਵੇਖ ਧੀਆਂ ਦੇ ਹਾਲ ਨੀ। ਉੱਠ ਨੀ ਮਾਏ ਸੁੱਤੀਏ, ਉੱਠ ਵੇਖ ਧੀਆਂ ਦੇ ਹਾਲ ਨੀ। ਸੇਜਾਂ ਵਿਛੀਆਂ ਰਹਿ ਗਈਆਂ, ਮੇਰਾ ਪੁੰਨੂ ਤਾਂ ਲੈ ਗਏ ਨਾਲ ਨੀ। ਸੇਜਾਂ ਵਿਛੀਆਂ ਰਹਿ ਗਈਆਂ, ਮੇਰਾ ਪੁੰਨੂ ਤਾਂ ਲੈ ਗਏ ਨਾਲ ਨੀ। ਸੁਣ ਵੇ ਪੁੰਨੂ ਜ਼ਾਲਿਮਾ, ਦਿਲਾਂ ਦਿਆ ਮਿਹਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੁਣ ਨੀ ਧੀਏ ਭੋਲੀਏ, ਉੱਠ ਲੈ ਚਰਖੇ ਦੀ ਸਾਰ ਨੀ। ਸੁਣ ਨੀ ਧੀਏ ਭੋਲੀਏ, ਉੱਠ ਲੈ ਚਰਖੇ ਦੀ ਸਾਰ ਨੀ। ਪੁੰਨੂ ਵਰਗੀਆਂ ਸੂਰਤਾਂ ਤੈਨੂੰ ਲੈ ਦਿਆਂ ਲੱਖ ਹਜ਼ਾਰ ਨੀ। ਸੁਣ ਵੇ ਪੁੰਨੂ ਜ਼ਾਲਿਮਾ, ਦਿਲਾਂ ਦਿਆ ਮਿਹਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੁਣ ਨੀ ਮਾਏ ਭੋਲੀਏ, ਕੀ ਲਵਾਂ ਚਰਖੇ ਦੀ ਸਾਰ ਨੀ। ਸੁਣ ਨੀ ਮਾਏ ਭੋਲੀਏ, ਕੀ ਲਵਾਂ ਚਰਖੇ ਦੀ ਸਾਰ ਨੀ। ਪੁੰਨੂ ਵਰਗੀਆਂ ਸੂਰਤਾਂ ਨਹੀਂਓ ਮਿਲਦੀਆਂ ਦੋ ਤੇ ਚਾਰ ਨੀ। ਸੁਣ ਵੇ ਪੁੰਨੂ ਜ਼ਾਲਿਮਾ, ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਸੁਣ ਨੀ ਮਾਏ ਭੋਲੀਏ, ਸੁਣ ਲ ਕੀ ਲਵਾਂ ਚਰਖੇ ਦੀ ਸਾਰ ਨੀ, ਅੱਗ ਲਾਵਾਂ ਤੇਰੀਆਂ ਪੂਣੀਆਂ, ਤੇਰੇ ਚਰਖੇ ਨੂੰ ਦੇਵਾਂ ਸਾੜ ਨੀ। ਪੁੰਨੂ ਵਰਗੀਆਂ ਸੂਰਤਾਂ ਨਹੀਂਓ ਮਿਲਦੀਆਂ ਦੋ ਤੇ ਚਾਰ ਨੀ। ਸੁਣ ਵੇ ਪੁੰਨੂ ਜ਼ਾਲਿਮਾ, ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਜਿੰਨੀ ਰਾਹੀਂ ਤੂੰ ਗਿਓ ਵੇ ਮੈਂ ਓਨੀ ਰਾਹੀਂ ਆਵੰਦੀ, ਜਿੰਨੀ ਰਾਹੀਂ ਤੂੰ ਗਿਓ ਵੇ ਮੈਂ ਓਨੀ ਰਾਹੀਂ ਆਵੰਦੀ। ਪੈਰ ਤੇਰੇ ਦੀ ਰੇਤ ਨੂੰ ਵੇ ਮੈਂ ਮਿਸ਼ਰੀ ਕਰਕੇ ਖਾਂਵਦੀ, ਪੈਰ ਤੇਰੇ ਦੀ ਰੇਤ ਨੂੰ ਵੇ ਮੈਂ ਮਿਸ਼ਰੀ ਕਰਕੇ ਖਾਂਵਦੀ। ਸੁਣ ਵੇ ਪੁੰਨੂ ਜ਼ਾਲਿਮਾ, ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ।